ਲਓ ਵੀ ਮਿੱਤਰੋ, ਜੇ ਤੁਸੀਂ ਵੀ ਚੰਗੇ ਖਾਨਦਾਨ ਦਾ, ਮਾਂ ਪਿਓ ਪਾਸੇ ਦੋਨੇ ਚੰਗੇ ਖਾਨਦਾਨਾਂ ਦਾ, ਬਰੀਕੀ ਵਾਲਾ, ਕੱਦ ਵਾਲਾ ਤੇ ਸੋ ਕੁਆਲਿਟੀ ਦਾ ਵਛੇਰਾ ਲੱਭਦੇ ਆ, ਘੋੜਾ ਬਣਾਉਣਾ, ਤਾਂ ਬੱਚਾ ਇੱਕ ਵਾਰ ਜ਼ਰੂਰ ਦੇਖੋ। ਇੱਕ ਮੋਟੀ ਮੋਟੀ ਨਜ਼ਰ ਹੀ ਮਰਾਉਣੀ ਹੈ ਤੁਹਾਡੀ, ਜ਼ਿਆਦਾ ਕੋਈ ਪ੍ਰੋਫੈਸ਼ਨਲ ਵੀਡੀਓ ਨਹੀਂ ਬਣਾਈ। ਨਵਾਇਆ ਸੀ ਬੱਚਾ ਤਾਂ ਮੈਂ ਸੋਚਿਆ ਚਲੋ ਤੁਹਾਡੇ ਰੂਬਰੂ ਕਰ ਦਈਏ, ਦਿਖਾ ਦਈਏ ਸੱਜਣ ਨੂੰ। ਕਈ ਵਾਰ ਹੁੰਦਾ ਕੋਈ ਘੱਟ ਪੈਸੇ ਲਾਉਣ ਵਾਲਾ, ਪਰ ਚੀਜ਼ ਕੁਆਲਿਟੀ, ਚੰਗੇ ਖਾਨਦਾਨ, ਸਾਰੀਆਂ ਚੀਜ਼ਾਂ ਭਾਲਦਾ ਹੁੰਦਾ। ਪਿਓ ਵੀ ਚੈਂਪੀਅਨ, ਮਾਂ ਵੀ ਆਪਾਂ ਕਹਿ ਸਕਦੇ ਹਾਂ ਚੈਂਪੀਅਨ ਬਲੱਡ ਲਾਈਨ ਚੋਂ। ਤੇ ਰੇਟ ਦੀ ਗੱਲ ਕਰੀਏ ਤਾਂ ਮਿੱਤਰੋ ਲੱਖੋਂ ਥੱਲੇ ਆ, ਹਜ਼ਾਰਾਂ 'ਚ ਇਹਦਾ ਮੁੱਲ ਆ। ਸਾਰੀ ਡਿਟੇਲ ਦਵਾਂ, ਰੰਗ ਰੁੰਗ ਸਾਰਾ ਓਕੇ ਰਿਪੋਰਟਾਂ। ਪਹਿਲਾਂ ਗਰਦਨ ਦੇਖੋ, ਇੰਨੀ ਪਤਲੀ ਗਰਦਨ ਨਹੀਂ ਮਿਲਦੀ ਛੇਤੀ, ਪਰ ਇਹਦੀ ਜੋ ਬਲੱਡ ਲਾਈਨ ਆ, ਸਿਰਫ ਉਹਦੇ ਵਿੱਚ ਹੀ ਬਲੱਡ ਲਾਈਨ ਇਹ ਮਿਲਦੀ ਆ। ਤੇ ਨੰਬਰ ਦੋ 'ਤੇ ਆਪਾਂ ਸਾਰੀ ਡਿਟੇਲ ਦੇਵਾਂਗੇ। ਪਹਿਲਾਂ ਤਾਂ ਸਵਾਗਤ ਆ ਸਾਰੇ ਸੱਜਣਾਂ ਦਾ ਬਾਬਾ Jita Stud Farm YouTube channel 'ਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ 'ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਸੱਜਣੋ ਤੁਹਾਡੇ ਸਾਹਮਣੇ ਹਾਜ਼ਰ ਹੋਏ। ਧੰਨਵਾਦੀ ਹਾਂ ਤੁਹਾਡੇ ਪਿਆਰ ਦੇ, ਆਪਣੇ ਚੈਨਲ ਨੂੰ ਪਿਆਰ ਦਿੰਦੇ ਆ। ਤੇ ਦੋਸਤੋ, ਜੇ ਵੀਡੀਓ ਪਸੰਦ ਆਈ ਕਮੈਂਟ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਆਹ ਵੀਡੀਓ ਉਹ ਭਰਾਵਾਂ ਤਾਈਂ ਪਹੁੰਚ ਜੇ ਜਿਨ੍ਹਾਂ ਨੇ ਆਪਦੇ ਹੱਥੀਂ ਥੋੜ੍ਹੇ ਪੈਸੇ ਲਾ ਕੇ ਚੰਗਾ ਖਾਨਦਾਨ ਦਾ ਵਛੇਰਾ ਪਾਲਣ। ਮਾਂ ਪਿਓ ਦੇ ਖਾਨਦਾਨ ਦੀ ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ। ਤੇ ਮਿੱਤਰੋ, ਇਹ ਚੀਜ਼ ਗਾਰੰਟੀ ਨਾਲ ਹੋਊ, ਜਿਹੜਾ ਮਾਂ ਬਾਪ ਇਹਦੇ ਕਵਾਂਗੇ ਉਹ ਮਾਂ ਬਾਪ ਨਿਕਲੂ। ਵੀਡੀਓ 'ਚ ਆਪਾਂ ਤਾਂ ਬੋਲਿਆ ਵੀ ਕਈ ਵਾਰ ਅਗਲਾ ਕਹਿ ਦਿੰਦਾ ਵੀ ਯਾਰ ਸਾਹਮਣੇ ਹੈ ਨਾ ਬੋਲਤਾ, ਵੀਡੀਓ 'ਚ ਨਹੀਂ ਬੋਲਿਆ ਤੇ ਵੀ ਪਤਾ ਨਹੀਂ ਐਵੇਂ ਲਾਈਨਾਂ ਬਣਾ ਤਿਆ। ਜਿਹੜੇ ਫਾਰਮ 'ਚ ਇਹਦੇ ਮਾਂ ਪਿਓ ਖੜ੍ਹੇ ਆ ਉਹ ਫਾਰਮ 'ਚ ਹੀ ਲਿਆ, ਮਾਂ ਵੀ ਉੱਥੇ ਫਾਰਮ 'ਚ ਹੀ ਖੜ੍ਹੀ ਆ, ਪਿਓ ਵੀ ਉਸ ਫਾਰਮ 'ਚ ਖੜ੍ਹਾ ਤੇ ਨਾਨੀ ਵੀ ਉਸੇ ਫਾਰਮ 'ਚ ਖੜ੍ਹੀ ਹੈ ਇਹਦੀ। ਤੇ ਸਾਰੀ ਡਿਟੇਲ ਦੇਵਾਂਗੇ ਮਿੱਤਰੋ, ਬਸ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਓ। ਜੇ ਤੁਸੀਂ ਵੀ ਜਾਇਜ਼ ਮੁੱਲ ਦਾ ਜਾਨਵਰ ਲੱਭਦੇ ਹੋ ਤਾਂ ਆਪਣੇ ਚੈਨਲ ਤੋਂ ਤੁਹਾਨੂੰ ਮਾਰਕੀਟ ਨਾਲੋਂ ਸਸਤਾ ਜਾਨਵਰ ਮਿਲ ਜੂ। ਤੇ ਮਿੱਤਰੋ ਆਜੋ ਕਰਦੇ ਹਾਂ ਗੱਲ। ਵਛੇਰੇ ਦੀ ਉਮਰ ਛੇ ਸਾਢੇ ਛੇ ਮਹੀਨੇ ਹੋਈ ਹੈ ਮਿੱਤਰੋ, ਕਮੈਤ ਰੰਗ ਆ, ਮੱਥੇ ਪਟਾ ਕਹਿ ਸਕਦੇ ਹਾਂ ਆਪਾਂ, ਤੇ ਇੱਕ ਪੈਰ ਥੋੜ੍ਹਾ ਮੂਹਰਲਾ ਚਿੱਟਾ, ਤੇ ਕੰਨਾਂ ਦਾ ਸੁਨੱਖਾ, ਗਰਦਨ ਦੇਖੋ ਲੰਬੀ ਵੀ ਪੂਰੀ ਆ ਤੇ ਪਤਲੀ ਵੀ ਪੂਰੀ ਆ, ਤੇ ਮਣੀਏ ਵਾਲਾ ਜਿਹੜਾ ਕੁੰਡ ਆਪਾਂ ਕਹਿ ਦਿੰਦੇ ਹਾਂ, ਕੁੰਡ ਵੀ ਪੂਰਾ ਹੀ ਆ, ਕਰਬ ਜਿਹਨੂੰ ਕਹਿ ਦਿੰਦੇ ਹਾਂ, ਪਰਫੈਕਸ਼ਨ ਪੂਰੀ ਆ। ਤੇ ਮਿੱਤਰੋ ਖਾਨਦਾਨ ਦਾ ਤੁਸੀਂ ਗਰਦਨ ਤੋਂ ਇਹਦਾ ਪਛਾਣ ਹੀ ਲੈਣਾ, ਰਤਨਾਕਰ ਲਾਈਨ ਦਾ। ਦੋਸਤੋ ਰਤਨਾਕਰ ਦਾ ਕੋਈ ਦੂਰ ਦੀ ਬਲੱਡ ਲਾਈਨ ਨਹੀਂ, ਰਤਨਾਕਰ ਦਾ ਡਾਇਰੈਕਟ ਪੋਤਾ ਜੀ। ਤੇ ਬਾਈ ਆਸੀ ਵਾਲੇ ਰਾਜੂ ਹੁਣਾਂ ਵਾਲੇ ਨਵਾਬ ਘੋੜੇ ਦਾ ਜਿਹੜਾ ਚੈਂਪੀਅਨ ਬਣਿਆ ਹੋਇਆ ਨਵਾਬ, ਆਪਾਂ ਕਹਿ ਸਕਦੇ ਹਾਂ ਬਾਈ ਸਿੰਦੇ ਹੁਣਾਂ ਵਾਲੇ ਮੁੱਲਾਂਪੁਰ ਵਾਲੇ ਘੋੜੇ ਗੁਲਬਾਗ ਦਾ ਪਿਓ ਵਾਲੇ ਪਾਸਿਓਂ ਭਰਾ। ਦੋਸਤੋ ਧਿਆਨ ਨਾਲ ਸਮਝੋ ਵੀ ਸਿਰਫ ਪਿਓ ਵਾਲੇ ਪਾਸਿਓਂ ਹੀ ਇਹਦੀ ਖਾਨਦਾਨੀ ਪੂਰੀ ਟੌਪ ਦੀ ਆ ਤੇ ਮਾਂ ਵਾਲੇ ਪਾਸਿਓਂ ਪੂਰਾ ਚੰਗਾ। ਕਾਂਟੇ ਦਾ ਦੋਸਤੋ ਦੋਹਤਾ ਜੀ, ਕਾਲਾ ਕਾਂਟਾ ਲੈਜੈਂਡ ਮਾਰਵਾੜੀ ਦਾ ਥੰਮ ਮੰਨਿਆ ਗਿਆ, ਉਹਦਾ ਦੋਹਤਾ ਤੇ ਇਹਦੀ ਮਾਂ ਕਾਂਟੇ ਦੀ ਡਾਇਰੈਕਟ ਆ। ਪਹਿਲੀ ਵਾਰ ਬੱਚਾ ਦਿੱਤਾ, ਸਾਢੇ ਤਿੰਨ ਮਹੀਨਿਆਂ ਦੀ, ਸਾਢੇ ਤਿੰਨ ਸਾਲ ਦੀ ਵਛੇਰੀ ਹੈ ਦੋਸਤੋ, ਹਜੇ ਪਹਿਲਾ ਸੂਆ ਦਿੱਤਾ ਉਹਨੇ।
ਤੇ ਉਹ ਵੀ ਬਾਈ ਦੇ ਹੁਣਾਂ ਦੇ ਫਾਰਮ 'ਚ ਖੜ੍ਹੀ ਹੈ, ਤੇ ਇਹਦੀ ਜਿਹੜੀ ਨਾਨੀ ਆ ਉਹ ਵੀ ਬਾਈ ਹੁਣਾਂ ਦੇ ਫਾਰਮ 'ਚ ਖੜ੍ਹੀ ਹੈ। ਤੁਸੀਂ ਜਾ ਕੇ ਦੇਖ ਵੀ ਸਕਦੇ ਹੋ ਤੇ ਉਹਨਾਂ ਦੇ ਫਾਰਮ 'ਚ ਵੀ ਆਪਾਂ ਖਰੀਦਿਆ ਜੀ ਤੇ ਜਾਇਜ਼ ਮੁੱਲ ਦਾ। ਲੈਂਥ ਲੁੰਥ ਬੱਚੇ ਦੀ ਬਹੁਤ ਆ, ਬਾਲ ਭੁਰਿਆਂ ਜਮਾਂ ਸਾਫ਼ ਆ, ਹੱਥਾਂ ਪੈਰਾਂ ਦਾ ਪੂਰੀ ਤਰ੍ਹਾਂ ਸਾਫ਼ ਆ, ਦੇਖ ਸਕਦੇ ਆ। ਜੇ ਕੋਈ ਹੋਵੇ ਚਾਹਵਾਨ ਸੱਜਣ, ਖਰੀਦਣ ਦਾ ਚਾਹਵਾਨ ਹੋਵੇ, ਪੈਸੇ ਥੋੜ੍ਹੇ ਲਾਉਣੇ ਤਾਂ ਘਰੇ ਸ਼ੌਂਕ ਨਾਲ ਰੱਖਣਾ, ਤਾਂ ਉਹ ਆ ਵਛੇਰਾ ਦੇਖ ਲੈ, ਨੰਬਰ ਦੇ ਤੇ ਉੱਪਰ ਮਿਲਦੇ ਆ ਨਵੇਂ।